ਦੁਨੀਆ ਦਾ ਇੱਕ ਅਜਿਹਾ ਪਿੰਡ ਜਿੱਥੇ ਸ਼ਾਮ ਪੈਂਦਿਆਂ ਹੀ ਉੱਡ ਜਾਂਦੀ ਹੈ ਲੋਕਾਂ ਦੀ ਨੀਂਦ। ਜਾਣੋ ਕੀ ਹੈ ਅਜੀਬੋ-ਗਰੀਬ ਕਾਰਨ। ਦੁਨੀਆ 'ਚ ਕਈਆਂ ਅਜਿਹੀਆਂ ਥਾਵਾਂ ਨੇ ਜੋ ਇੰਨੀਆਂ ਅਜੀਬ ਨੇ ਕਿ ਉਹਨਾਂ ਬਾਰੇ ਜਾਣ ਕੇ ਹੀ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਪਿੰਡ ਬਾਰੇ ਦੱਸਣ ਜਾ ਰਹੇ ਹਾਂ ਜੋ ਆਪਣੇ ਆਪ ਵਿੱਚ ਬਹੁਤ ਹੀ ਅਜੀਬ ਹੈ। ਕਾਰਨ ਇਹ ਹੈ, ਸ਼ਾਮ ਨੂੰ ਇਸ ਪਿੰਡ ਦੇ ਲੋਕਾਂ ਦੀ ਨੀਂਦ ਉੱਡ ਜਾਂਦੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਅਜੀਬ ਪਿੰਡ ਸਿਰਫ ਭਾਰਤ ਵਿੱਚ ਹੀ ਮੌਜੂਦ ਹੈ। ਸੋ ਦੱਸ ਦਈਏ ਕਿ ਪਿੰਡ ਅੰਬਾਲਾ ਵਿੱਚ ਹੈ। ਇਸ ਪਿੰਡ ਦਾ ਨਾਂ ਕੁਲਾਰਪੁਰ ਹੈ। ਸ਼ਾਮ ਨੂੰ ਇੱਥੇ ਲੋਕਾਂ ਦੀ ਨੀਂਦ ਉੱਡ ਜਾਂਦੀ ਹੈ ਕਿਉਂਕਿ ਇੱਥੇ ਇੱਕ ਅਜੀਬ ਕੀੜੇ ਦਾ ਡਰ ਮੰਡਰਾਉਣ ਲੱਗਦਾ ਹੈ। ਇਹ ਲਾਲ ਰੰਗ ਦਾ ਕੀੜਾ ਹਰ ਪਾਸੇ ਨਜ਼ਰ ਆਉਂਦਾ ਹੈ। ਇਸ ਕੀੜੇ ਕਾਰਨ ਕਈਆਂ ਨੂੰ ਆਪਣੇ ਬੱਚਿਆਂ ਦੀ ਚਿੰਤਾ ਰਹਿੰਦੀ ਹੈ, ਜਦੋਂ ਕਿ ਕੁਝ ਰਾਤ ਭਰ ਫਿਕਰਮੰਦ ਰਹਿੰਦੇ ਨੇ। ਨੇੜੇ ਬਣੇ ਗੋਦਾਮ ਤੋਂ ਆ ਰਹੀ ਸੁਰਸਰੀ ਦੀ ਦਹਿਸ਼ਤ ਤੋਂ ਪੂਰੇ ਪਿੰਡ ਦੇ ਲੋਕ ਪਰੇਸ਼ਾਨ ਨੇ। ਸੁਰਸਰੀ ਇੱਕ ਕਿਸਮ ਦਾ ਕੀੜਾ ਹੈ ਜਿਸ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਲੋਕਾਂ ਦੇ ਘਰਾਂ ਵਿੱਚ ਇਹ ਕੀੜੇ ਕਮਰਿਆਂ ਅੰਦਰ, ਰਸੋਈ ਵਿੱਚ, ਕੱਪੜਿਆਂ ਵਿੱਚ ਵੀ ਦਾਖਲ ਹੋ ਜਾਂਦੇ ਨੇ। ਇਸ ਸੰਬੰਧੀ ਪਿੰਡ ਵਾਸੀਆਂ ਨੇ ਕਈ ਵਾਰ ਸ਼ਿਕਾਇਤ ਵੀ ਕੀਤੀ ਹੈ, ਪਰ ਪ੍ਰਸ਼ਾਸਨ ਦੀ ਕੋਈ ਵੀ ਪਹਿਲ ਕਦਮੀ ਨਹੀਂ ਹੈ। ਕਈ ਲੋਕ ਤਾਂ ਇਹ ਵੀ ਦਾਅਵਾ ਕਰਦੇ ਨੇ ਕਿ ਕੀੜੇ ਸੁੱਤੇ ਬੱਚਿਆਂ ਦੇ ਕੰਨਾਂ ਦੇ ਵਿੱਚ ਦਾਖਲ ਹੋ ਜਾਂਦੇ ਨੇ। ਇਹਨਾਂ ਤੋਂ ਬਚਣ ਲਈ ਲੋਕ ਸ਼ਾਮ ਤੋਂ ਹੀ ਉਪਾਅ ਕਰਨੇ ਸ਼ੁਰੂ ਕਰ ਦਿੰਦੇ ਨੇ। ਜਦੋਂ ਸ਼ਾਮ ਨੂੰ ਲਾਈਟਾਂ ਜਗਦੀਆਂ ਨੇ ਤਾਂ ਕੀੜੇ ਮਕੌੜੇ ਵੀ ਘਰ ਦੇ ਅੰਦਰ ਆ ਜਾਂਦੇ ਨੇ। ਇੱਕ ਨਿਊਜ਼ ਏਜੰਸੀ ਦੀ ਜੁਲਾਈ ਦੀ ਰਿਪੋਰਟ ਦੇ ਅਨੁਸਾਰ ਇਹ ਭਾਰਤੀ ਖੁਰਾਕ ਨਿਗਮ ਦੇ ਗੋਦਾਮ ਤੋਂ ਸੁਰਸਰੀ ਪਿੰਡ ਦੇ ਘਰਾਂ ਵਿੱਚ ਦਾਖਲ ਹੁੰਦਾ ਹੈ। ਕੰਧਾਂ, ਬਿਸਤਰਿਆਂ ਅਤੇ ਰਸੋਈਆਂ ਵਿੱਚ ਡੇਰੇ ਲਗਾ ਲੈਂਦਾ ਹੈ। ਲੋਕਾਂ ਨੂੰ ਰਾਤ ਨੂੰ ਲਾਈਟਾਂ ਬੰਦ ਕਰਕੇ ਖਾਣਾ ਖਾਣਾ ਪੈਂਦਾ ਹੈ, ਜਦੋਂ ਕਿ ਬੱਚਿਆਂ ਦੇ ਕੰਨਾਂ ਦੇ ਵਿੱਚ ਕਪਾਹ ਪਾਈ ਜਾਂਦੀ ਹੈ।